ਬਠਿੰਡਾ ਦੇ ਊਧਮ ਸਿੰਘ ਨਗਰ ਵਿਖੇ ਇੱਕ ਗਲੀ ਨੂੰ ਲੈ ਕੇ ਹੋਇਆ ਵਿਵਾਦ, ਦੋ ਧਿਰਾਂ ਹੋਈਆਂ ਆਹਮੋ ਸਾਹਮਣੇ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਬੁਲਾਇਆ ਗਿਆ ਦੋਵਾਂ ਧਿਰਾਂ ਨੂੰ ਥਾਣੇ। ਦੱਸ ਦਈਏ ਕਿ ਬਠਿੰਡਾ ਦੀ ਊਧਮ ਸਿੰਘ ਨਗਰ ਗਲੀ ਨੰਬਰ 7 ਦੇ ਵਿੱਚ ਇੱਕ ਗਲੀ ਨੂੰ ਬੰਦ ਕਰਨ ਦਾ ਕੰਮ ਕੀਤਾ ਜਾ ਰਿਹਾ ਸੀ, ਤਾਂ ਮੌਕੇ ਤੇ ਮੌਜੂਦ ਕੁਝ ਲੋਕਾਂ ਵੱਲੋਂ ਇਸ ਤੇ ਇਤਰਾਜ਼ ਜਤਾਇਆ ਗਿਆ, ਜਿਸ ਤੋਂ ਬਾਅਦ ਪੁਲਿਸ ਵੱਲੋਂ ਵੀ ਮੌਕੇ ਤੇ ਪਹੁੰਚ ਕੇ ਕਾਗਜ਼ ਪੱਤਰ ਆਦਿ ਦੇਖੇ ਗਏ ਅਤੇ ਦੋਵਾਂ ਧਿਰਾਂ ਨੂੰ ਉਕਤ ਮਾਮਲੇ ਦੇ ਉੱਪਰ ਥਾਣੇ ਬੁਲਾਇਆ ਗਿਆ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਉਕਤ ਇਲਾਕੇ ਦੀਆਂ, ਜਿੱਥੇ ਕਿ ਪੁਲਿਸ ਵੱਲੋਂ ਲੋਕਾਂ ਦੇ ਨਾਲ ਮੌਕੇ ਤੇ ਪਹੁੰਚ ਕੇ ਗੱਲਬਾਤ ਕੀਤੀ ਜਾ ਰਹੀ ਹੈ। ਇੱਥੇ ਦੱਸ ਦਈਏ ਕਿ ਦੋਵਾਂ ਧਿਰਾਂ ਵੱਲੋਂ ਆਪੋ ਆਪਣੀ ਗੱਲ ਸਾਹਮਣੇ ਰੱਖੀ ਜਾ ਰਹੀ ਹੈ ਤੇ ਇੱਕ ਧਿਰ ਵੱਲੋਂ ਉਸਾਰੀ ਕਰਵਾਉਣ ਦੀ ਗੱਲ ਕਹੀ ਜਾ ਰਹੀ ਹੈ, ਜਦਕਿ ਦੂਜੀ ਧਿਰ ਵੱਲੋਂ ਇਸ ਨੂੰ ਨਾ ਉਸਾਰੀ ਕਰਨ ਲਈ ਕਿਹਾ ਜਾ ਰਿਹਾ ਹੈ।
ਉਧਰ ਕਲੋਨੀ ਆ ਭਿੰਡਰ ਕਲੋਨੀ, ਇਹਦੇ ਚੋਂ ਪਰਲੇ ਪਾਸੇ ਜਿਹੜੀ ਕੰਧ ਕੱਢੀ ਹੋਈ ਸੀ ਪਹਿਲਾਂ, ਜਿਹੜੀ ਕਾਰਪੋਰੇਸ਼ਨ ਢਾਹ ਕੇ ਗਿਆ, ਉਹ ਕਹਿੰਦੇ ਕਾਰਪੋਰੇਸ਼ਨ ਵਾਲਾ ਵੀ ਅਨਅਧਿਕਾਰਤ ਸੀ ਉਹ। ਅਸੀਂ ਜਾ ਕੇ ਮਿਲੇ ਸੀ ਅਫਸਰਾਂ ਨੂੰ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਜਿੱਥੇ ਤੱਕ ਤੁਹਾਡਾ ਅਪਰੂਵਡ ਆ ਉੱਥੇ ਤੁਸੀਂ ਕੱਢ ਸਕਦੇ ਹੋ। ਅਸੀਂ ਆਪਦੇ ਏਰੀਆ 'ਚ ਕੰਧ ਕੱਢ ਰਹੇ ਹਾਂ ਬਸ ਅੱਜ।
ਅੱਛਾ।
ਹਾਂਜੀ।
ਫਿਰ ਵਿਵਾਦ ਕਿਸ ਚੀਜ਼ ਦਾ ਜੀ ਫਿਰ?
ਵਿਵਾਦ ਤਾਂ ਉਹਨਾਂ ਦਾ ਕੋਈ ਪਲਾਟ ਆ ਉਧਰ, ਉਹ ਚਾਹੁੰਦੇ ਆ ਵੀ ਉਧਰ ਰੇਟ ਜਿਵੇਂ ਹੁਣ 3-4 ਹਜ਼ਾਰ ਰੁਪਇਆ। ਇਹ ਪੁਰਾਣੇ ਟਾਈਮ 'ਚ ਇੱਧਰ ਪੁਲ ਬਣਿਆ ਸੀ ਨਾ, ਉਧਰ ਦੇਖੋ, ਉਹ ਪੁਲ ਕਰਕੇ ਇਹ ਰਸਤਾ ਖੋਲ੍ਹਿਆ ਸੀਗਾ ਕਿਉਂਕਿ ਉਧਰ ਰਸਤਾ ਹੈ ਨਹੀਂ ਸੀਗਾ।
ਠੀਕ ਹੈ। ਨਹੀਂ, ਇਹ ਜਿਹੜੀ ਕਹਿੰਦੇ ਗਲੀ ਹੈ ਇੱਥੇ ਤੱਕ ਹੀ ਹੈ?
ਹਾਂਜੀ ਹਾਂ।
ਅੱਛਾ, ਅੱਗੋਂ ਬੰਦ ਹੈਗੀ ਹੈ।
ਅੱਗੇ ਬੰਦ ਆ।
ਹੁਣ ਕੋਈ ਨਕਸ਼ਾ ਵਗੈਰਾ ਵੀ ਤੁਸੀਂ?
ਨਕਸ਼ਾ ਹੈਗਾ, ਹਾਂ, ਅਸੀਂ ਲੈ ਕੇ ਆਏ ਹਾਂ ਕਾਰਪੋਰੇਸ਼ਨ ਤੋਂ, ਜਿਹੜਾ ਅਪਰੂਵਡ ਦਾ ਨਕਸ਼ਾ ਸਾਡਾ।
ਜੀ, ਕੋਈ ਅਧਿਕਾਰੀਆਂ ਨੂੰ ਵੀ ਕੋਈ ਧਿਆਨ ਚ ਲਿਆਂਦਾ ਇਸ ਬਾਰੇ?
ਹਾਂਜੀ ਹਾਂ, ਮਿਲ ਕੇ ਆਏ, ਹਾਂ ਹਾਂ ਬਿਲਕੁਲ।
ਉਹਨਾਂ ਦਾ ਕੀ ਕਿਹਾ? ਉਹ ਕਹਿੰਦੇ ਵੀ ਕੱਢ ਲਓ ਕੰਧ?
ਹਾਂ ਬਿਲਕੁਲ, ਏਰੀਆ ਸਾਡਾ, ਉਹ ਕਹਿੰਦੇ ਜਿਵੇਂ ਮਰਜ਼ੀ ਕਰੋ, ਕੱਢਣੀ ਕੱਢੋ, ਨਹੀਂ ਕੱਢਣੀ ਅਸੀਂ ਕੱਢਣੀ ਆ। ਆਹ ਨਕਸ਼ਾ ਹੈਗਾ।
ਠੀਕ ਹੈ ਜੀ, ਜਿਹੜੀ ਪਿੱਛੇ ਦੁਆਰ ਢਾਈ ਮੇਰੇ ਕੋਲ ਉਹਨਾਂ ਦੇ ਅਧਿਕਾਰ
ਉਹ ਉਹਨਾਂ ਦਾ ਸੀ, ਉਹ ਢਾਹ ਗਏ ਸੀ। ਹਾਂ, ਅਸੀਂ ਉਹਨੂੰ ਨਹੀਂ ਛੇੜਿਆ, ਜਿੱਥੇ ਉਹਨਾਂ ਨੇ ਢਾਈ ਸੀ ਕਾਰਪੋਰੇਸ਼ਨ ਨੇ, ਉਹ ਨਹੀਂ ਛੇੜੀ ਅਸੀਂ। ਅਸੀਂ ਆਪਦੇ ਏਰੀਆ 'ਚ ਹੀ ਕੱਢ ਰਹੇ ਹਾਂ।
ਪੁਲਿਸ ਵੀ ਆਈ ਸੀ, ਹੁਣ ਕੀ ਫਿਰ ਕੀ ਕਹਿ ਕੇ?
ਨਹੀਂ, ਪੁਲਿਸ ਵਾਲਿਆਂ ਨੇ ਇੱਕ ਵਾਰ ਉਹ ਦੂਜੀ ਪਾਰਟੀ ਨੂੰ ਵੀ ਬੁਲਾਇਆ, ਭਾਈ ਤੁਸੀਂ ਆਪਦੇ ਕਾਗਜ਼ ਲੈ ਕੇ ਆਓ, ਸਾਨੂੰ ਵੀ ਕਿਹਾ। ਹਾਂਜੀ, ਉਦੋਂ ਬਾਅਦ ਉਹ ਕਹਿੰਦੇ ਅਸੀਂ ਕਾਰਪੋਰੇਸ਼ਨ ਤੋਂ ਰਾਏ ਲੈ ਕੇ ਜੋ ਵੀ ਹੋਊਗਾ। ਹਾਂਜੀ।
ਇਹ ਕੰਧਾਂ ਕਰਨ ਲੱਗ ਗਏ, ਫਿਰ ਅਸੀਂ ਕੰਧ ਢਵਾਈ, ਫਿਰ ਆ ਸਫਾਈ ਕਰਾਈ। ਕੱਲ ਨਗਰ ਨਿਗਮ ਵਾਲੇ ਆਏ, ਉਹਨੂੰ ਸਫਾਈ ਕਰਕੇ ਗਏ, ਉਹਨਾਂ ਨੂੰ ਚਿੱਠੀ ਵਗੈਰਾ ਸਾਰਾ ਕੁਝ ਦਿੱਤਾ ਸੀਗਾ ਕਮਿਸ਼ਨਰ ਸਾਹਿਬ ਨੂੰ। ਉਹ ਕਹਿੰਦੇ ਅਸੀਂ ਸਫਾਈ ਕਰਾ ਦਿੰਦੇ ਆ। ਹੁਣ ਆ ਨਜਾਇਜ਼ ਤੌਰ ਤੇ ਫਿਰ ਕੰਧ ਕਰੀ ਜਾਂਦੇ ਆ। ਜੇ ਸਾਡੇ ਆਹ ਹੱਲ ਨਾ ਹੋਇਆ, ਅਸੀਂ ਕਾਰਪੋਰੇਸ਼ਨ ਦੇ ਮੂਹਰੇ ਪੂਰਾ ਤਗੜੇ ਵੱਡੇ ਲੈਵਲ ਤੇ ਮੁਜ਼ਾਹਰਾ ਕਰਾਂਗੇ। ਸਾਨੂੰ ਕਾਰਵਾਈ ਚਾਹੀਦੀ ਹੈਗੀ ਆ ਕੰਧ ਢਾਈ।
ਵੀਰ ਜੀ, ਉਹ ਕਹਿੰਦੇ ਸਾਡੀ ਜਿਹੜੀ ਉਹ ਕਲੋਨੀ ਆ, ਅਪਰੂਵਡ ਕਲੋਨੀ, ਉੱਥੋਂ ਰਸਤਾ ਬੰਦ ਹੈ ਕਹਿੰਦੇ।
ਨਹੀਂ ਨਹੀਂ, ਕੋਈ ਅਪਰੂਵਡ ਕਲੋਨੀ ਨਹੀਂ, ਕੋਈ ਕੁਛ ਨਹੀਂ, ਇਹ ਨਜਾਇਜ਼ ਤੌਰ ਤੇ ਕਲੋਨੀ ਹੈ ਜੀ। ਇਹਦਾ ਨਕਸ਼ਾ ਜੇ ਦੇਖਿਆ ਜਾਵੇ, ਇਹਦੀ ਅਪਰੂਵਡ ਕਲੋਨੀ ਦੇ ਵਿੱਚ ਕਹਿੰਦੇ ਜਾਂ ਸਾਡਾ ਅਪਰੂਵਡ ਕਲੋਨੀ ਹੈ, ਉਹਦੇ ਵਿੱਚ ਨਕਸ਼ੇ ਦੇ ਵਿੱਚ ਇਹਨਾਂ ਦੀ ਗਲੀ ਖੁੱਲੀ ਹੈ ਜੀ। ਇਹ ਗਲੀ ਖੋਲੀ ਜਾਵੇ ਤੇ ਲੋਕਾਂ ਨੂੰ, ਆਉਣ ਜਾਣ ਵਾਲਿਆਂ ਨੂੰ ਤੇ ਉਹ ਰਸਤਾ।
ਇਹ ਪਹਿਲਾਂ ਗਲੀ ਖੁੱਲੀ ਸੀ?
ਨਕਸ਼ੇ ਵਿੱਚ ਵੀ ਖੁੱਲੀ ਹੈ।
ਦਿਖਾਈਓ ਨਕਸ਼ਾ ਕਿਹੜਾ ਹੈ ਤੁਹਾਡਾ ਜਿਹੜਾ, ਉਹ ਵੀ ਆਪਣਾ ਕਿਹੜਾ ਨਕਸ਼ਾ ਦਿਖਾ ਰਹੇ ਆ ਵੀ ਸਾਡੀ ਇਹ ਗਲੀ ਉੱਥੋਂ ਬੰਦ ਹੈ।
ਖੋਲੀ ਜਾਵੇ। ਉਦੋਂ ਤੁਸੀਂ ਆਪ ਖੁਲਵਾ ਕੇ ਗਏ ਸੀ ਇਹ 7 ਨੰਬਰ ਤੇ 11 ਨੰਬਰ।
ਆ ਊਧਮ ਸਿੰਘ ਨਗਰ ਗਲੀ ਨੰਬਰ 7 ਦੀ ਗਲੀ ਹੈ ਜੀ ਇਹ। ਆ ਸਾਰੀ ਆਰ ਪਾਰ ਜਾਂਦੀ ਆ, ਦੇਖੋ ਨਕਸ਼ੇ 'ਚ।
ਆ ਨੰਬਰ ਪਲਾਟਿੰਗ ਹੈ 81 82 83 84 86 ਆ 86 ਇੱਧਰ ਨੂੰ ਆਈ ਜਾਂਦੇ ਆ, ਪਲਾਟਿੰਗ ਐਮਸੀ ਨੰਬਰ ਇੱਧਰੋਂ ਆਈ ਜਾਂਦੀ ਹੈ।
ਉੱਥੇ ਪਲਾਟ ਓਕੇ।
ਇਹ ਗਲੀ ਇੱਥੋਂ ਆਈ ਕਿਵੇਂ ਬੰਦ ਕਰ ਦੇਣਗੇ ਇਹ? ਅੱਜ ਉਹ ਨਕਸ਼ਾ, ਸਾਰੀਆਂ ਗਲੀਆਂ ਖੁੱਲੀਆਂ ਇਹ।
ਫਿਰ ਇਹ ਬੰਦ ਕਿਉਂ ਕਰਨਾ ਚਾਹੁੰਦੇ ਆ?
ਪਤਾ ਨਹੀਂ। ਇੱਕ ਗੱਲ ਹੋਰ ਵੀਰ ਜੀ, ਜੇ ਇਹ ਕਹਿੰਦੇ ਸਾਡਾ ਪਲਾਟ ਹੈ, ਆਹ ਬਾਰੀਆਂ ਕਿਵੇਂ ਆ ਗਈਆਂ, ਆਹ ਕਿਵੇਂ ਆ ਗਈਆਂ? ਆਹ ਵੀ ਦੇਖੋ ਨਾ ਤੁਸੀਂ ਪੈਪਾਂ ਪੂਪਾਂ।
ਇਹ ਅੱਧੀ ਗਲੀ, ਅੱਧਾ ਦਰਜਾ ਕਿਵੇਂ ਆ ਗਿਆ?
ਆਹ ਅੱਧਾ ਕਬਜ਼ਾ ਇੱਧਰ ਆਇਆ ਪਿਆ, ਅੱਧਾ ਉੱਧਰ ਆਇਆ ਪਿਆ, ਫਿਰ ਤਾਂ ਨਜਾਇਜ਼ ਤੌਰ ਤੇ ਹੈ ਜੀ। ਸਾਨੂੰ ਤਾਂ ਕਾਰਪੋਰੇਸ਼ਨ ਤੋਂ ਇਹੀ ਬੇਨਤੀ ਹੈ ਜੀ, ਕਮਿਸ਼ਨਰ ਸਾਹਿਬ ਤੋਂ, ਕਿ ਸਾਡੀ ਆਹ ਸੁਣਵਾਈ ਕੀਤੀ ਜਾਵੇ, ਆ ਕੰਧ ਕੀਤੀ ਜਾਵੇ। ਇਹ ਕਹਿੰਦੇ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਆਏ ਆ ਕਿ ਕੰਧ ਕੀਤੀ ਜਾਵੇ। ਕਮਿਸ਼ਨਰ ਸਾਹਿਬ ਐਂ ਕਹਿੰਦੇ ਨੇ ਜੀ ਕੰਧ ਕੀਤੀ ਜਾਵੇ। ਨਜਾਇਜ਼ ਤੌਰ ਤੇ ਸਰਕਾਰੀ ਜਗ੍ਹਾ ਤੇ ਕਮਿਸ਼ਨਰ ਸਾਹਿਬ ਬਹੁਤ ਸਿਆਣੇ ਬੰਦੇ ਆ, ਉਹ ਕਬਜ਼ਾ ਹਟਵਾਉਣਗੇ। ਸਾਨੂੰ ਕਮਿਸ਼ਨਰ ਸਾਹਿਬ ਤੇ ਬਹੁਤ ਆਸ ਹੈ। ਜੇ ਸਾਡਾ ਨਾ ਕਬਜ਼ਾ ਹਟਾਇਆ ਗਿਆ, ਅਸੀਂ ਕਾਰਪੋਰੇਸ਼ਨ ਦੇ ਮੂਹਰੇ ਮੁਜ਼ਾਹਰਾ ਕਰਾਂਗੇ ਦੱਬ ਕੇ, ਜਿੰਨਾ ਸਾਡੇ ਤੋਂ ਜ਼ੋਰ ਲੱਗਦਾ ਹੋਇਆ ਅਸੀਂ ਲਾਵਾਂਗੇ।
ਕਹਿੰਦੇ ਆ ਵੀ
ਕਿਹੜਾ ਏਰੀਆ ਜੀ ਇਹ?
ਇਹ ਊਧਮ ਸਿੰਘ ਨਗਰ, ਗਲੀ ਨੰਬਰ 7।
ਤੇ ਪੁਲਿਸ ਆਈ ਸੀ, ਹੁਣ ਪੁਲਿਸ ਕੀ ਕਹਿੰਦੀ ਤੁਹਾਨੂੰ?
ਪੁਲਿਸ ਨੇ ਆਏ ਸੀ, ਪੁਲਿਸ ਨੇ ਥਾਣੇ ਬੁਲਾਏ ਜੀ ਦੋਨੇ ਧਿਰਾਂ ਨੂੰ।
ਓਕੇ, ਤੁਹਾਡੇ ਕੋਲ ਡਾਕੂਮੈਂਟ ਹੈਗੇ ਆ ਸਾਰੇ?
ਹਾਂ, ਸਾਡੇ ਕੋਲ ਆਸੇ ਨਕਸ਼ੇ ਜੀ, ਸਾਰਾ ਕੁਝ ਹੈ।